ਹਿਮਾਚਲ ਦੇ ਮੰਡੀ ਸ਼ਹਿਰ ਵਿੱਚ ਬਿਆਸ ਦਰਿਆ ਦੇ ਕੰਢੇ ਤੇ ਸੁਸ਼ੋਭਿਤ ਆ ਇਹ ਗੁਰਦੁਆਰਾ ਸਾਹਿਬ, ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਛੇ ਮਹੀਨੇ ਅਠਾਰਾਂ ਦਿਨ ਨਿਵਾਸ ਕੀਤਾ ਅਤੇ ਬਿਆਸ ਦਰਿਆ ਦੀ ਇਹ ਉਹ ਜਗ੍ਹਾ ਜਿੱਥੇ ਗੁਰੂ ਮਹਾਰਾਜ ਜੀ ਨੇ ਪਾਣੀ ਵਿੱਚ ਮਿੱਟੀ ਦੀ ਹਾਂਡੀ ਛੱਡੀ ਸੀ ਅਤੇ ਉਸ ਤੇ ਨਿਸ਼ਾਨਾ ਲਾਇਆ ਸੀ। ਗੁਰੂ ਮਹਾਰਾਜ ਜੀ ਨੇ ਇੱਥੇ ਕਈ ਬਖਸ਼ਿਸ਼ਾਂ ਕੀਤੀਆਂ। ਇਲਾਕੇ ਦੇ ਇਰਦ ਗਿਰਦ ਗੁਰੂ ਜੀ ਚਰਨ ਪਾਉਂਦੇ ਰਹੇ, ਕਈਆਂ ਜੀਵਾਂ ਦਾ ਉਧਾਰ ਕੀਤਾ, ਗੁਰਸਿੱਖੀ ਦਾ ਪ੍ਰਚਾਰ ਕੀਤਾ। ਇੰਨੇ ਸਮੇਂ ਤੋਂ ਬਾਅਦ ਗੁਰੂ ਜੀ ਵਾਪਸ ਸ੍ਰੀ ਅਨੰਦਪੁਰ ਸਾਹਿਬ ਜਾਣਾ ਚਾਹੁੰਦੇ ਸਨ ਤਾਂ ਇੱਕ ਸ਼ਰਧਾਲੂ ਨੇ ਇੱਕ ਰਫਲ ਭੇਟਾ ਕੀਤੀ। ਗੁਰੂ ਜੀ ਰਾਜੇ ਦੇ ਦਿਲ ਦੀ ਭਾਵਨਾ ਨੂੰ ਜਾਣਦੇ ਸੀ, ਤਾਂ ਗੁਰੂ ਜੀ ਨੇ ਰਫਲ ਚਲਾਉਣ ਵਾਸਤੇ ਬਿਆਸ ਦਰਿਆ ਵਿੱਚ ਮਿੱਟੀ ਦੀ ਹਾਂਡੀ ਛੱਡੀ ਅਤੇ ਨਿਸ਼ਾਨਾ ਲਾਉਣ ਲੱਗੇ। ਰਾਜਾ ਸਿੱਧ ਸੈਣ ਨੇ ਬੇਨਤੀ ਕੀਤੀ ਕਿ ਮਹਾਰਾਜ ਜੀ, ਆਪ ਦੇ ਜਾਣ ਤੋਂ ਬਾਅਦ ਮੇਰਾ ਕੀ ਬਣੇਗਾ? ਮੇਰੇ ਉੱਤੇ ਔਰੰਗਜ਼ੇਬ ਜ਼ੁਲਮ ਕਰੇਗਾ। ਤਾਂ ਗੁਰੂ ਜੀ ਨੇ ਰਫਲ ਦਾ ਨਿਸ਼ਾਨਾ ਉਸ ਹਾਂਡੀ ਜਾਣੀ ਮਿੱਟੀ ਦੇ ਭਾਂਡੇ ਤੇ ਲਾਇਆ। ਹਾਂਡੀ ਟੁੱਟੀ ਨਹੀਂ, ਉਹ ਘੁੰਮਦੀ ਹੋਈ ਪਾਣੀ ਵਿੱਚ ਉਲਟ ਗਈ। ਤਾਂ ਗੁਰੂ ਜੀ ਨੇ ਇਹ ਵਰ ਬਖਸ਼ਿਸ਼ ਕੀਤਾ, ਰਾਜਾ ਜੈਸੇ ਬਚੀ ਹੈ ਹਾਂਡੀ ਤੈਸੇ ਬਚੇਗੀ ਤੇਰੀ ਮਾਂਡੀ, ਜੋ ਮਾਂਡੀ ਕੋ ਲੂਟੇਂਗੇ ਅਸਮਾਨੀ ਗੋਲੇ ਛੂਟੇਂਗੇ। ਇੱਥੇ ਗੁਰੂ ਸਾਹਿਬ ਜੀ ਦੀਆਂ ਪੰਜ ਨਿਸ਼ਾਨੀਆਂ ਅੱਜ ਵੀ ਗੁਰਦੁਆਰਾ ਸਾਹਿਬ ਵਿੱਚ ਸੁਸ਼ੋਭਿਤ ਹਨ, ਜਿਨ੍ਹਾਂ ਵਿੱਚ ਰਬਾਬ, ਰਾਈਫਲ, ਬਰੂਦ ਦੀ ਕੁੱਪੀ, ਤਲਾਈ ਤੇ ਪਲੰਘ ਹਨ। ਬੋਲੋ ਜੀ ਵਾਹਿਗੁਰੂ।